ਉਹ ਦੂਦੀ ਫੋਨ ਕਰਨੀ ਹੈ ਕਿ ਫੇਰ ਕਰਨੀ ਹੈ ਸਤੋਗਦਾ ਜੀ ਦਾ ਜਿੰਨੇ ਤੋਂ ਬੱਲੇ ਚੇਰ ਚੋਣ ਹੈ ਇਹ ਚੋਣ ਹੈ और बाकी <Durch those rapper singers> ਹਾਂ ਜੀ ਸਰ ਸਰ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਇੱਕ ਸੁਪਨਾ ਹੈ ਪੰਜਾਬ ਨੂੰ ਨਸ਼ਮੁਕਤ ਬਣਾਉਣਾ ਜੀ ਉਹਦੇ ਸੰਬੰਧ ਵਿੱਚ ਜਿਹੜਾ ਹੈਗਾ ਤੁਸੀਂ ਸ਼ੰਕਰ ਤੋਂ ਜਿਹੜੇ ਹੈਗੇ ਆ ਕੁਝ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਕੀ ਮਾਮਲਾ ਹੈ ਇਹ ਇੱਕ ਮਾਰਚ ਦੇ ਵਿੱਚ ਇੱਕ ਕਦਮਾ ਦਰਜ ਹੋਇਆ ਸੀ ਰਾਣੋ ਨਾਮ ਦੇ ਤੇ ਪੂਰੀ ਲੜਕੀ ਲੁਜਿੰਦਰ ਕੌਰ ਉਹ ਨੂੰ ਇਹ ਘਰੋਂ ਭੱਜ ਗਏ ਸੀ ਤੇ ਇਹ ਉਥੋਂ ਤਾਂ ਸੋ 10 ਗੋਰੀਆਂ ਨਸ਼ੇ ਵਾਲੀਆਂ ਬਰਾਮਦ ਹੋਈਆਂ ਸੀ ਨਾਲ ਉਥੋਂ 23 ਜਿਹੜੇ ਐ ਨੌਜਵਾਨ ਬਰਾਮਦ ਹੋਏ ਸੀ ਜਿਨ੍ਹਾਂ ਨੇ ਇੱਕ ਨਜਾਇਜ਼ ਡਿਡਕਸ਼ਨ ਸੈਂਟਰ ਜਿਹੜਾ ਖੋਲਕੇ ਤੇ ਉਹਨਾਂ ਨੂੰ ਉੱਥੇ ਦਵਾਈਆਂ ਦਿੱਤੀਆਂ ਜਾ ਰਹੀਆਂ ਸੀ। ਕੁਝ ਵੀਕਲਸ ਬਰਾਮਦ ਹੋਏ ਸੀ ਜਿਹੜੇ ਜਲਰੀ ਨੰਬਰਾਂ ਦੇ ਤੇ ਉੱਥੇ ਲੱਗੇ ਸੀ। ਉਸ ਤੋਂ ਬਾਅਦ ਇਹ ਰਾਣੂ ਤੇ ਉਹਦੀ ਲੜਕੀ ਜਿਹੜੀ ਭੱਜੂਈਆਂ ਸੀ। ਪੰਜ ਤਰੀਕ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤੀਆਂ ਜਲੰਧਰ ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ। ਉਹਨਾਂ ਨੂੰ ਗਫਤਾਰ ਕਰਕੇ ਮਾਨਜਨ ਅਦਾਲਤ ਵਿੱਚ ਪੇਸ਼ ਕੀਤਾ ਗਿਆ ਕਿ ਦੋ ਦਿਨ ਦਾ ਰਿਮਾਂਡ ਦਿੱਤਾ ਸੀ ਉਸ ਮੌਕੇ ਦੇ ਉੱਤੇ ਇਹਨਾਂ ਕੋਲ 1,11,800 ਰੁਪਇਆ ਇੱਕ ਕਾਰ ਤੇ ਇੱਕ ਇਹਨਾਂ ਨੂੰ ਕੁਝ ਗਿਆਨੇ ਬਰਾਮਦ ਹੋਈ ਸੀ ਉਤ ਤੋਂ ਬਾਅਦ ਇਹਨਾਂ ਨੂੰ ਰਿਮਾਂਡ ਤੇ ਲਿਆ ਕੇ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿਥੇ ਕਿਥੇ 6 ਮਹੀਨੇ ਰਏ ਆ ਅੱਜ ਫੇਰ ਇਹਨਾਂ ਨੂੰ ਮਾਨਜਨ ਅਦਾਲਤ ਵਿੱਚ ਪੇਸ਼ ਕੀਤਾ ਸੀ ਤੇ ਦੋ ਦਿਨ ਦਾ ਹੋਰ ਮੰਗਿਆ ਉਤ ਤੋਂ ਤੀਸ ਦਿਨ ਹੋਰ ਵੀ ਗੱਲ ਜਿਹੜੀ ਕੋ ਸਾਹਮਣੇ ਆਈ ਉਹਨੂੰ ਤਫ਼ਤੀਸ਼ 'ਚ ਰੱਖਿਆ ਜਾਊਗਾ ਜਿਹੜੀ ਗੱਡੀ ਖੜੀ ਹੈਗੀ ਆ ਉਹ ਇਹਨਾਂ ਦੀ ਆਪਣੀ ਹੈ ਜਾਂ ਉਹ ਕਿਸ ਤਰ੍ਹਾਂ ਦੀ ਹੈ ਇਹਨਾਂ ਦੇ ਕਹਿਣ ਦੇ ਮੁਤਾਬਕ ਗੱਡੀ ਹੈ ਜੇ ਕੁਝ ਦਿਨ ਪਹਿਲਾਂ ਹੀ ਇਹਨਾਂ ਨੇ ਕਿਸੇ ਕੋਲ ਲਈ ਹੈ ਇਹਨਾਂ ਦੇ ਨਾਮ ਤੇ ਨਹੀਂ ਹੈ ਗੱਡੀ ਹੋਰ ਕਿਸੇ ਮਾਲਕ ਦੇ ਨਾਮ ਤੇ ਤੇ ਉਹਦੇ ਵਿੱਚ ਨਸ਼ਾ ਦਾ ਸਪਰੇਅ ਕਰਦੇ ਸੀ ਉਹਦੇ ਵਿੱਚ ਹੀ ਹੁੰਦੇ ਜਾਂਦੇ ਸੀ ਜਿੱਥੇ ਵੀ ਜਾਣਾ ਇਹਨਾਂ ਨੇ ਸਮਾਨ ਦੇ ਨਾਲ ਉੱਥੇ ਉਹਦੇ ਵਿੱਚ ਗੱਡੀ ਚੰਦੇ ਸੀ ਤੇ ਹੋਰ ਇਹਨਾਂ ਤੇ ਕਿੰਨੇ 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 ਕੁ ਮਕਦਮੇ ਹੈਗੇ ਆ ਜਿਹੜੀ ਰਾਣੋ ਐ ਤੇ 17 ਮਕਦਮੇ ਦਰਜ ਹੈ ਐਨਡੀ ਦੇ ਆ ਕਾਫੀ ਜ਼ਿਆਦਾ ਜੀ ਉਹਦੇ ਵਿੱਚ ਕੁਝ ਵਿੱਚ ਸਜ਼ਾ ਵੀ ਹੋਈ ਹੈ ਕੁਝ ਕੋਰਟ ਦੇ ਵਿੱਚ ਚੱਲ ਰਹੇ ਤੇ ਹੁਣ ਕਿੰਨੇ ਜਣਿਆਂ ਨੂੰ ਕਾਬੂ ਕੀਤਾ ਹੁਣ ਕਿੰਨੇ ਆੜਾ ਜੀ ਇੱਕ ਇਹਦਾ ਡਰਾਈਵਰ ਆ ਜੀ ਇੱਕ ਇਹਦੀ ਲੜਕੀ ਬਲਜਿੰਦਰ ਕੌਰ ਆ ਜੀ ਤੇ ਘਰਾਣਾ ਸਰ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਨਸ਼ਾ ਖਤਮ ਹੋਣ ਦੀਆਂ ਜਿਹੜੀਆਂ ਹੈਗੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਪੰਜਾਬ ਸਰਕਾਰ ਵੱਲੋਂ ਕੀ ਮੈਸੇਜ ਦੇਣਾ ਚਾਹੋਗੇ ਇਹ ਹੈ ਜੀ ਪੰਜਾਬ ਸਰਕਾਰ ਔਰ ਮਾਨਯੋਗ ਡੀਜੀਪੀ ਸਾਹਿਬ ਜੀ ਵੱਲੋਂ ਤੇ ਵੱਖ ਮੰਤਰੀ ਪੰਜਾਬ ਜੀ ਵੱਲੋਂ ਬਹੁਤ ਆਸਾਂ ਲਾਈਆਂ ਪਈਆਂ ਮੈਂ ਕਿ ਇਹ ਨਸ਼ਾ ਖਤਮ ਕਰਨਾ ਹੈ ਉਹਦੇ ਕੰਮ ਦੇ ਅੰਡਰ ਹੀ ਇਹ ਸਾਰੇ ਹੋ ਰਿਹਾ ਜਿੰਨੇ ਵੀ ਨਸ਼ੀਆਂ ਦੇ ਐ ਨਸ਼ੇ ਸਮਗਲਰ ਕਰਦੇ ਸੀ ਨਸ਼ਾ ਵੇਚਦੇ ਜਾਂ ਨਸ਼ਾ ਖਰੀਦੇ ਆ ਉਹਨਾਂ ਨੂੰ ਹੀ ਫੜ ਫੜ ਕੇ ਸੀ ਜੇਲਾਂ ਭੇਜ ਰਿਹਾ ਉਹਨਾਂ ਕੋ ਭਰਾੰਗੀਆਂ ਕਰਾ ਰਹੇ ਸਰ ਜੇਕਰ ਗੱਲ ਕਰੀਏ ਸ਼ੰਕਰ ਪੈਂਟ ਇੱਕ ਫੋਰਸਪੋਰਟ ਮੰਨਿਆ ਜਾਂਦਾ ਹੈ ਨਸ਼ੇ ਦਾ ਕਿਸ ਤਰ੍ਹਾਂ ਦੇ ਜੀ ਦੇਖੋ ਜੀ ਮੈਨੂੰ ਅਜੇ ਵੀ ਨਾ ਇੱਕ ਹੋਇਆ ਇਹਨੂੰ ਮੈਂ ਕਾਫੀ ਉੱਥੇ ਰੇਡ ਕਿਤੇ ਕਾਫੀ ਉੱਥੇ ਜਾ ਕੇ ਨੱਕੇ ਲਾਇਆ ਤੇ ਕਾਫੀ ਇਹ ਕੰਮ ਨੂੰ ਮੈਂ ਕਾਫੀ ਕਿ 100% ਤੱਕ ਮੈਂ ਘਟਾਤਾ ਸੀ ਕੰਮ ਨੂੰ ਉਹਨ ਮੈਨ aeration ਰਾਣੋਸੀ ਉਥੇ ਰਾਣੂ ਵੀ ਫੜ ਲਈਏ ਸੀ ਬਾਕੀ ਜਿਹੜੇ ਇੱਕ ਦੋ ਕਰ ਰਹੇ ਗਏ ਉਹਨਾਂ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਜਿਹੜਾ ਫੜ ਕੇ ਉਹ ਜੋ ਲੰਕ ਚ ਜੋ ਕਿ ਸ਼ੰਕਰ ਪਿੰਡ ਦੀਆਂ ਇਹ ਕਾਫੀ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਸੀਗੀਆਂ ਇਹਨਾਂ ਦੇ ਕੈਮਰੇ ਵੀ ਬਾਅਦ ਵਿੱਚ ਤੋੜੇ ਗਏ ਸੀ ਉਹ ਵੀ ਮਾਮਲਾ ਤੁਹਾਡੇ ਧਿਆਨ 'ਚ ਆਇਆ ਸੀ ਜਾਂ ਨਹੀਂ ਇਹ ਮੇਰੇ ਤੋਂ ਪਹਿਲਾਂ ਦਾ ਮਾਮਲਾ ਸੀ ਮੇਰੇ ਕੰਮ 'ਚ ਨਹੀਂ ਸੀ ਇਸ ਨੂੰ